ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਮੈਨੂੰ ਮੰਡ ਏਰੀਏ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵਧ ਰਿਹਾ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ ਨਹਿਰੀ ਮਹਿਕਮੇ ਦੇ ਸਾਰੇ ਅਫਸਰਾਂ ਦੇ ਨਾਲ ਹਰੀਕੇ ਸਾਰਿਆਂ ਨਾਲ 1-2 ਘੰਟੇ ਬਾਅਦ ਸਾਰੀ ਖਬਰ ਲੈ ਰਿਹਾ ਔਰ ਮੈਨੂੰ ਪਤਾ ਛੇ ਹਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਤੋਂ ਤੱਕ ਤਕਰੀਬਨ 7 70 ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਆਇਆ ਸੋ ਅਸੀਂ ਨਿਗਰ ਰੱਖ ਰਹੇ ਆ ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ ਇਸ ਤੋਂ ਪਹਿਲਾਂ ਵੀ ਅਸੀਂ ਇੰਤਜ਼ਾਮ ਕੀਤੇ ਆ ਸਾਡੇ ਜਿੰਨਾ ਏਰੀਆ ਉਹ ਬਗੂ ਘੱਡੇ ਤੋਂ ਲੈ ਕੇ ਅੱਗੇ ਪਰਵਾਨਾ ਆਲੀ ਤੋਂ ਦੇ ਜਾ ਕੇ ਤਕੀਰ ਤੱਕ ਅਸੀਂ ਜਿੱਥੇ ਵੀ ਜ਼ਰੂਰ ਅਸੀਂ ਸਾਰੇ ਸਟਾਟ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰੇ ਆਂਦਾ ਮਿੱਟੀ ਪੜ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਇਆ ਸੋ ਫਿਕਰ ਕਰਨ ਦੀ ਲੋੜ ਨਹੀਂ ਹੈ ਅਸੀਂ ਸਾਰਾ ਨਿਗਾਹ ਰੱਖ ਰਹੇ ਹਾਂ ਹਾਲਾਤ ਦੇ ਉੱਤੇ ਤੇ ਲੋਡ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਹੈ ਸੋ ਕਿਸੇ ਨੂੰ ਘਬਰਾਣ ਦੀ ਕੋਈ ਜ਼ਰੂਰਤ ਨਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ